ਕਰ ਕਰ ਕਰਨਾ ਲਿਖ ਲੈ ਜਾਓ ਦੋ ਦਫਾ ਆਇਆ ਕਰ ਕਰ ਸਰੀਰ ਕਰ ਰਿਹਾ ਨਾਲੇ ਮਨ ਵੀ ਕਰ ਰਿਹਾ ਇਹ ਅੰਦਰ ਲਿਖਿਆ ਜਾਂਦਾ ਹੈ ਸਰੀਰ ਕਰ ਰਿਹਾ ਮਨ ਵਿੱਚ ਪੂਰਾ ਸ਼ਾਮਲ ਨਹੀਂ ਹੈ ਅੰਦਰ ਨਹੀਂ ਲਿਖਿਆ ਜਾਂਦਾ ਕਰ ਕਰ ਕਰਨਾ ਲਿਖ ਲੈ ਜਾਓ ਮੈਂ ਪਾਠ ਕਰ ਰਿਹਾ ਪਰ ਇਸ ਵਿੱਚ ਮੇਰਾ ਪੂਰਾ ਮਨ ਨਹੀਂ ਹੈ ਅੰਦਰ ਨਹੀਂ ਲਿਖਿਆ ਜਾਏਗਾ ਪਰ ਮੈਂ ਕੋਈ ਗਲਤ ਕੰਮ ਕਰ ਰਿਹਾ ਉਹਦੇ ਵਿੱਚ ਮੇਰਾ ਪੂਰਾ ਮਨ ਹੈ ਇਹ ਲਿਖਿਆ ਜਾਏਗਾ ਇਹ ਅੰਦਰ ਲਿਖਿਆ ਜਾਏ ਕਰ ਕਰ ਕਰਨਾ ਲਿਖ ਲੈ ਜਾ ਕਿੱਥੇ ਲਿਖਿਆ ਜਾਂਦਾ ਹੈ ਮਨੁੱਖ ਦੇ ਮਨ ਵਿੱਚ ਲਿਖਿਆ ਜਾਂਦਾ ਹੈ ਦੂਸਰਾ ਨੁਕਤਾ ਵੀ ਬਿਆਨ ਕਰਾਂ ਸਰੀਰ ਤੇ ਨਹੀਂ ਕਰ ਰਿਹਾ ਪਰ ਮਨ ਪੂਰਾ ਕਰ ਰਿਹਾ ਲਿਖਿਆ ਜਾਏਗਾ ਸਰੀਰ ਕਰ ਰਿਹਾ ਇਹਦੇ ਚ ਮਨ ਪੂਰਾ ਸ਼ਾਮਲ ਨਹੀਂ ਹੈ ਨਹੀਂ ਲਿਖਿਆ ਜਾਏਗਾ ਤੁਸੀਂ ਸਤਸੰਗੀ ਹੋ ਜ਼ਿੰਦਗੀ ਸਾਰੀ ਐਵੇਂ ਨਾ ਬਤੀਤ ਹੋ ਜਾਏ ਅੱਜ ਪਾਠ ਕੀਤਾ ਤੇ ਦੇਖਣਾ ਲਿਖਿਆ ਗਿਆ ਕਿ ਨਹੀਂ ਕ ਐਵੇਂ ਹੀ ਕਰ ਜਿਓ ਮਹਾਰਾਜ ਕਹਿੰਦੇ ਨੇ ਭਾਵੇਂ ਕਿਤਨੇ ਵੱਡੀਆਂ-ਵੱਡੀਆਂ ਕੋਈ ਪੁਸਤਕਾਂ ਪੜ ਲਵੇ ਗ੍ਰੰਥ ਪੜ ਲਵੇ ਪਰ ਜਿੰਨੇ ਚਿਰ ਤੱਕ ਆਪਣੇ ਸੰਸਕਾਰਾਂ ਨੂੰ ਪੜਨ ਦੀ ਜਾਂਚ ਨਹੀਂ ਆਈ ਤੇ ਅਨਪੜ ਹੈ ਮੂਰਖ ਦਾ ਮੂਰਖ ਕਾਇਆ ਕਾਗਦ ਮਨ ਪਰਵਾੜਾ ਸਿਰ ਕੇ ਲੇਖ ਨਾ ਪੜੇ ਇਆਣਾ ਬੜੇ-ਬੜੇ ਗ੍ਰੰਥ ਪੜ ਲੈਂਦਾ ਬੜੀਆਂ-ਬੜੀਆਂ ਕਿਤਾਬਾਂ ਪੜ ਲੈਂਦਾ ਸਿਰ ਦੇ ਲੇਖ ਤੇ ਪੜਨ ਦੀ ਜਾਚ ਨਹੀਂ ਆਉਂਦੀ ਜਿਸ ਕਰਮ ਨੂੰ ਪੂਰੇ ਮਨ ਨਾਲ ਕੀਤਾ ਉਹ ਅੰਦਰ ਲਿਖਿਆ ਜਾਂਦਾ ਹੈ ਔਰ ਜਿਹੜਾ ਲਿਖਿਆ ਜਾਂਦਾ ਉਹ ਸੁਭਾਵ ਬਣ ਜਾਂਦਾ ਹੈ ਗਿਆਨ ਬਣ ਜਾਂਦਾ ਹੈ ਜਿਹੜਾ ਲਿਖਿਆ ਜਾਂਦਾ ਵਿਚਾਰਾਂ ਚ ਚੱਲਦਾ ਰਹਿੰਦਾ ਹੈ ਚੱਲਦਾ जो नहीं लिखया गया विचार च नहीं चलता जो नहीं लिखया गया ज्ञान नहीं बनता जो नहीं लिखया गया सुभाव नहीं बनता कुरान पढ़ रहा है ओ मन नहीं है तो यह व्यवहार स्वभाव संस्कारा कुरान नहीं नहीं हो ਬਾਣੀ ਪੜ ਰਿਹਾ ਹੈ ਇਹਦੇ ਚ ਇਹਦਾ ਪੂਰਾ ਮਨ ਨਹੀਂ ਹੈ ਤੇ ਇਹਦੇ ਵਿਵਹਾਰ ਦੇ ਚ ਬਾਣੀ ਦੀ ਝਲਕ ਨਹੀਂ ਮਿਲੇਗੀ ਇਹਦੇ ਸੁਭਾਅ ਦੇ ਚ ਬਾਣੀ ਦੀ ਝਲਕ ਨਹੀਂ ਮਿਲੇਗੀ ਇਹ ਬਾਣੀ ਦਾ ਪਾਠ ਇਹਦਾ ਸੁਭਾਅ ਨਹੀਂ ਹੋਵੇਗਾ ਇਹ ਬਾਣੀ ਦਾ ਪਾਠ ਇਸਦਾ ਗਿਆਨ ਨਹੀਂ ਹੋਵੇਗਾ ਇਹਨੂੰ ਬੜੇ ਧਿਆਨ ਨਾਲ ਸਰਵਨ ਕਰਨਾ ਔਰ ਕਿੰਤੂ ਪਰੰਤੂ ਕਰਨ ਦੇ ਵੀ ਲੋੜ ਨਹੀਂ ਮਹਿਰਾਤ ਅਰਜ਼ ਕੀਤੀ ਸੀ ਧਾਰਮਿਕ ਮਨੁੱਖ ਦੀ ਇਹ ਪਹਿਚਾਣ ਹੈ ਕਿ ਉਹਨੂੰ ਦੋਸ਼ ਦੇ ਉੱਤੇ ਦਇਆਮ ਦੀ ਹੈ ਸੱਜਣ ਦੇ ਉੱਤੇ ਸ਼ਰਧਾ ਹੁੰਦੀ ਹੈ ਉਹਨੂੰ ਦੁਰਾਚਾਰੀ ਤੇ ਤੇ ਦਇਆ ਆ ਜਾਂਦੀ ਹੈ ਉਹਨੂੰ ਸਦਾਚਾਰੀ ਤੇ ਸ਼ਰਧਾ ਆ ਜਾਂਦੀ ਹੈ ਉਹਨੂੰ ਸਤਸੰਗੀ ਤੇ ਸ਼ਰਧਾ ਆ ਜਾਂਦੀ ਏ ਕੁਸੰਗੀ ਤੇ ਦਇਆ ਆ ਜਾਂਦੀ ਏ ਐਨਾ ਕੀਮਤੀ ਜੀਵਨ ਕੁਸੰਗਤ ਚ ਬਤੀਤ ਪਿਆ ਕਰਦਾ ਹੈ ਜਿਸ ਦਿਨ ਚੰਗੇ ਮਨੁੱਖ ਤੇ ਸ਼ਰਧਾ ਪੈਦਾ ਹੋਵੇ ਮਾੜੇ ਮਨੁੱਖ ਤੇ ਦਇਆ ਆਵੇ ਤੋ ਸਮਝ ਲੈਣਾ ਕਛ ਜੋਗ ਪ੍ਰਾਪਤ ਗਨਿਆ ਕੁਝ ਨਾ ਕੁਝ ਧਰਮ ਦੀ ਪ੍ਰਾਪਤੀ ਹੋ ਰਹੀ ਹੈ ਕੁਝ ਨਾ ਕੁਝ ਖੇਡ ਬਣ ਰਹੀ ਹੈ ਜੋ ਧਰਮ ਦੀ ਦੁਨੀਆ ਦੇ ਚ ਅੱਗੇ ਉਸ ਤੇ ਸ਼ਰਧਾ ਨਹੀਂ ਔਰ ਜੋ ਪਿੱਛੇ ਉਸ ਤੇ ਦਇਆ ਨਹੀਂ ਅਜੇ ਧਰਮ ਦੀ ਖੇਡ ਨਹੀਂ ਬਣੀ ਇਹ ਪਹਿਚਾਨ ਸਿਆਣੇ ਦੇ ਤੇ ਸ਼ਰਧਾ ਨਹੀਂ ਆ ਰਹੀ ਮੌਰਖ ਦੇ ਉੱਤੇ ਦਇਆ ਨਹੀਂ ਆ ਰਹੀ ਸਤ ਸੰਗੀ ਦੇ ਉੱਤੇ ਸ਼ਰਧਾ ਨਹੀਂ ਆ ਰਹੀ ਕੁਸੰਗੀ ਦੇ ਉੱਤੇ ਦਇਆ ਨਹੀਂ ਆ ਰਹੀ ਸਦਾਚਾਰੀ ਦੇ ਉੱਤੇ ਸ਼ਰਧਾ ਨਹੀਂ ਪੈਦਾ ਹੋ ਰਹੀ ਦੁਰਾਚਾਰੀ ਦੇ ਉੱਤੇ ਦਇਆ ਨਹੀਂ ਆ ਰਹੀ ਅਜੇ ਕੋਈ ਧਰਮ ਦੀ ਖੇੜ ਨਹੀਂ ਅਜੇ ਇਸ ਦਾ ਕਰਮ ਸਹਿਜ ਨਹੀਂ ਬਣਿਆ ਅਜੇ ਇਹਦੇ ਕਰਮ ਸੁਭਾਅ ਨਹੀਂ ਬਣੇ ਅਜੇ ਇਹਦੇ ਕਰਮ पीते हुए ज्ञान नहीं बने पावे कर्म कर रहे हैं गुरुद्वारे आना कर्म है कथा कीर्तन सुनना कर्म है बाणी पढ़ने कर्म है पर इस विच मन पूरा नहीं तो लिखया नहीं जाएगा अंदर संस्कार नहीं गए मैं पंक्तियां फिर दोहराव पुनी पापी आखण है कर ਕਰ ਕਰਣਾ ਲਿਖ ਲੈ ਜੋ ਤਨ ਕਰ ਰਿਹਾ ਹੈ ਕਰ ਨਾਲ ਮਨ ਵੀ ਕਰ ਰਿਹਾ ਹੈ ਕਰ ਕਰ ਤਨ ਤੇ ਮਨ ਦਾ ਜੋ ਕਰਣਾ ਹੈ ਉਹ ਅੰਦਰ ਲਿਖਿਆ ਜਾਂਦਾ ਹੈ ਉਹ ਸੁਭਾਅ ਬਣਦਾ ਹੈ ਉਹ ਗਿਆਨ ਬਣਦਾ ਹੈ ਉਹ ਮਨ ਦਾ ਹਿੱਸਾ ਬਣਦਾ ਹੈ ਤਨ ਕਰ ਰਿਹਾ ਹੈ ਮਨ ਵਿੱਚ ਪੂਰਾ ਸ਼ਾਮਲ ਨਹੀਂ ਹੈ ਅਧੂਰਾ ਹੈ ਨਹੀਂ ਲਿਖਿਆ ਜਾਏਗਾ ਨਹੀਂ ਲਿਖਿਆ ਜਾਏਗਾ ਤਨ ਤੇ ਨਹੀਂ ਕਰ ਰਿਹਾ ਪਰ ਮਨ ਕਰ ਰਿਹਾ ਹੈ ਲਿਖਿਆ ਜਾਏਗਾ ਲਿਖਿਆ ਜਾਏਗਾ ਅੰਦਰ ਜੋ ਲਿਖਿਆ ਜਾਂਦਾ ਹੈ ਮਾਨਸਿਕ ਕਰਮ ਲਿਖਿਆ ਜਾਂਦਾ ਹੈ ਕੋਰਾ ਸਰੀਰਕ ਕਰਮ ਨਹੀਂ ਲੇਕਿਨ ਧਰਮ ਦੀ ਦੁਨੀਆ ਪਹਿਲੇ ਸਰੀਰਕ ਕਰਮ ਤੋਂ ਆਰੰਭ ਕਰਨੀ ਪੈਂਦੀ ਹੈ ਮਜਬੂਰੀ ਹੈ ਤਨ ਤੋਂ ਹੀ ਆਰੰਭ ਕਰਨੀ ਪੈਂਦੀ ਹੈ ਪਰ ਜੀਵਨ ਭਰ ਸਰੀਰ ਕਰਮ ਸਰੀਰ ਕਰਮ ਹੀ ਰਹਿ ਗਿਆ ਤਨ ਦਾ ਹੀ ਕਰਮ ਮਨ ਉਸ ਵਿੱਚ ਸ਼ਾਮਲ ਨਹੀਂ ਹੈ ਜ਼ਿੰਦਗੀ ਅਜਾਈ ਚਲੀ ਗਈ ਮੈਂ ਦੇਖਦਾ ਬਹੁਤ ਪਾਠ ਕਰੀ ਕਰਦੇ ਨੇ ਬੜਾ ਕਰਦੇ ਨੇ ਪਰ ਉਸ ਵਿੱਚ ਮਨ ਪੂਰਾ ਹੁੰਦਾ ਨਹੀਂ ਉਹ ਲਿਖਿਆ ਨਹੀਂ ਜਾਂਦਾ ਉਨ੍ਹਾਂ ਦੇ ਵਿਵਹਾਰ ਤੋਂ ਪਤਾ ਚੱਲਦਾ ਹੈ ਵਿਵਹਾਰ ਵਿੱਚ ਬਾਣੀ ਨਹੀਂ ਝਲਕਦੀ ਪਈ ਬਾਗਵਤ ਗੀਤਾ ਦਾ ਪਾਠ ਤੇ ਕਰਦੇ ਪੈਨੇ ਵਿਵਹਾਰ ਵਿੱਚ ਭਗਵਾਨ ਦੀ ਗੀਤਾ ਪ੍ਰਗਟ ਨਹੀਂ ਹੋ ਰਹੀ ਕੁਰਾਨ ਦੀ ਤਲਾਵਤ ਤੇ ਕਰਦੇ ਪੈਨੇ ਪਰ ਵਿਵਹਾਰ ਦੇ ਤੇ ਸ਼ੈਤਾਨ ਪ੍ਰਗਟ ਹੋ ਰਿਹਾ ਕੁਰਾਨ ਪ੍ਰਗਟ ਨਹੀਂ ਹੋ ਰਿਹਾ ਗੁਰਬਾਣੀ ਦਾ ਪਾਠ ਤੇ ਕਰਦੇ ਪੈਨੇ ਪਰ ਵਿਵਹਾਰ ਦੇ ਤੇ ਮਨੁ ਮਨੁ ਮੁਕਤਾ ਪ੍ਰਗਟ ਹੋਰੀਏ ਗੁਰਮੁਖਤਾ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਗਹਿਰਾਈ ਨਾਲ ਲੈਣਾ ਮਹਾਰਾਜ ਕਹਿੰਦੇ ਨੇ ਬੜਾ ਪੜਾ ਲਿਖਿਆ ਔਰ ਬਹੁਤ ਕੁਝ ਪੜ ਲਿਖ ਲੈਂਦਾ ਪਰ ਗਰਜ਼ਬ ਦੀ ਗੱਲ ਹੈ ਇਹਨੂੰ ਆਪਣੇ ਸੰਸਕਾਰਾਂ ਨੂੰ ਪੜਨ ਦੀ ਜਾਂਚ ਆਈ ਨਹੀਂ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੇ ਇਹ ਆਣਾ ਇਹ ਸਿਰ ਦੇ ਲੇਖ ਸਾਡੇ ਕੌਣ ਲਿਖਦਾ ਹੈ ਅਸੀਂ ਆਪ ਲਿਖਦੇ ਹਾਂ ਅਸੀਂ ਲਿਖ ਸਕੀਏ ਪ੍ਰਭੂ ਨੇ ਸਾਨੂੰ ਸੁਤੰਤਰਤਾ ਦਿੱਤੀ ਹੋਈ ਹੈ ਕਿਉਂਕਿ ਸੁਤੰਤਰਤਾ ਉਸੇ ਨੇ ਦਿੱਤੀ ਹੈ ਇਸ ਵਾਸੇ ਭਗਤ ਕਹਿ ਦਿੰਦੇ ਨੇ ਪ੍ਰਭੂ ਸਭ ਕੁਝ ਤੇਰੇ ਹੱਥੇ ਚੈ ਸਾਡੀ ਸੁਤੰਤਰਤਾ ਵੀ ਤੇਰੀ ਦੇਣ ਹੈ ਨਾ ਤੂੰ ਦਿੱਤੀ ਹੈ ਇਹ ਲੇਖ ਅਸੀਂ ਆਪ ਲਿਖਦੇ ਹਾਂ ਕਿਸ ਤਰ੍ਹਾਂ ਕਰ ਕਰ ਕਰਨਾ ਲਿਖ ਲਿਆ ਜਾਂਦਾ ਤਨ ਕਰ ਰਿਹਾ ਨਾਲ ਮਨ ਵੀ ਕਰ ਰਿਹਾ ਲਿਖਿਆ ਜਾਂਦਾ ਕਿੱਥੇ ਲਿਖਿਆ ਜਾਂਦਾ ਉਸ ਚਿੱਤਰ ਦੇ ਜਿਹਨੂੰ ਚਿੱਤਰ ਗੁਪਤ ਕਹਿੰਦੇ ਨੇ ਨਹੀਂ ਦਿਖਾਈ ਦਿੰਦਾ ਅੰਦਰ ਮਨ ਦੇ ਲਿਖਿਆ ਜਾਂਦਾ ਤਨ ਤੇ ਲਿਖਿਆ ਹੋਵੇ ਕੱਪੜਿਆਂ ਤੇ ਲਿਖਿਆ ਹੋਵੇ ਬੁਥੇਰਿਆਂ ਨੇ ਉਹ ਚੋਲੇ ਪਾਏ ਆਉਂਦੇ ਨੇ ਜਿਨ੍ਹਾਂ ਤੇ ਰਾਮ ਰਾਮ ਲਿਖਿਆ ਆਉਂਦਾ ਮੁਸਲਮ ਜਗਤ ਦੇ ਵਿੱਚ ਮੈਂ ਬਹੁਤ ਸਾਰੇ ਪੀਰਾਂ ਨੂੰ ਦੇਖਿਆ ਹੈ ਉਹ ਚੋਲੇ ਪਾਏ ਹੁੰਦੇ ਨੇ ਉੱਪਰ ਉਹ ਚਦਰ ਓੜੀ ਹੁੰਦੀ ਹੈ ਜਿਹਦੇ ਉੱਤੇ ਲਾ ਇਲਾਹ ਇਲੈਲਾ ਮੁਹੰਮਦ ਰਸੂਲ ਲਲਾ ਕਲਮਾ ਲਿਖਿਆ ਹੁੰਦਾ ਹੈ ਅੱਲਾ ਲਿਖਿਆ ਹੁੰਦਾ ਹੈ ਚਦਰ ਓੜੀ ਹੋਈ ਹੈ ਰਾਮ ਰਾਮ ਲਿਖਿਆ ਉਹਨੂੰ ਕਹਿੰਦੇ ਨੇ ਰਾਮ ਚਾਦਰਿਆ ਸਾਧੂ ਪਹਿਨਦੇ ਨੇ ਰਾਮ ਚਾਦਰਿਆ ਚੋਲਾ ਪੈਨੇ ਆ ਰਾਮ ਰਾਮ ਲਿਖਿਆ ਆਇਆ ਹੈ। ਚੱਦਰ ਉੱਪਰ ਓੜੀ ਹੋਈ ਹੈ, ਰਾਮ ਰਾਮ ਲਿਖਿਆ ਹੋਇਆ ਹੈ। ਪਰ ਮਨ ਦੀ ਚੱਦਰ ਤੇ ਕੱਖ ਵੀ ਕੋਈ ਨਹੀਂ। ਕੁਝ ਵੀ ਨਹੀਂ। ਮਨ ਦੀ ਚੱਦਰ ਤੇ ਉਦੋਂ ਲਿਖਿਆ ਜਾਂਦਾ ਹੈ ਜਿਸ ਕਰਮ ਦੇ ਚ ਮਨ ਪੂਰਾ ਸ਼ਾਮਲ ਹੋਵੇ। ਵਰਨਾ ਨਹੀਂ। ਪੁੰਨੇ ਪਾਪੀ आखण ना है ये पुन्नी है ये पापी है ये कहण मात्र गल नहीं है कर, कर, करना लिख ले जाओ तन कर रहे हैं नाल मन भी कर रहे है पूरा तन शामिल है पूरा मन शामिल है लिखया जाएगा तन ते कर रहे हैं मन विचे नहीं है नहीं लिखे आ जाएगा ਤਨ ਨਹੀਂ ਕਰ ਰਿਹਾ ਮਨ ਕਰ ਰਿਹਾ ਹੈ ਲਿਖਿਆ ਜਾਏਗਾ ਮਾਨਸਿਕ ਕਰਮ ਲਿਖੇ ਜਾਂਦੇ ਨੇ ਲਿਖਿਆ ਗਿਆ ਜੋ ਉਹ ਮਨੁੱਖ ਦਾ ਆਚਾਰ ਵਿਵਹਾਰ ਬਣੇਗਾ ਲਿਖਿਆ ਗਿਆ ਜੋ ਉਹ ਮਨੁੱਖ ਦਾ ਸੁਭਾਅ ਤੇ ਗਿਆਨ ਬਣੇਗਾ ਅਗਰ ਸੁਭਾਅ ਦੇ ਚ ਗੁਰਵਾਣੀ ਨਹੀਂ ਹੈ ਗੁਰਮੁਖਤਾ ਨਹੀਂ ਹੈ ਤੂੰ ਸਮਝ ਲੈਣਾ ਚਾਹੀਦਾ ਗੁਰਬਾਣੀ ਦਾ ਪਾਠ ਤੇ ਕਰਦਾ ਪਿਆ ਜੇ ਅੰਦਰ ਲਿਖਿਆ ਨਹੀਂ ਗਿਆ ਨਹੀਂ ਲਿਖਿਆ ਬੇਸ਼ਤਰ ਕਰਮ ਇਹ ਕਰ ਰਿਹਾ ਹੈ ਨਹੀਂ ਲਿਖਿਆ ਜਾ ਰਿਹਾ ਇਸ ਵਾਸਤੇ ਧਨ ਗੁਰ ਵਰਜਨ ਦੇਵ ਜੀ ਮਹਾਰਾਜ ਤੇ ਫਰਮਾਨ ਕਰਦੇ ਨੇ ਪ੍ਰਭ ਕੀ ਉਸਤਤ ਕਰੋ ਸੰਤਮੇ ਸਾਵਧਾਨ ਇਕਾਗਰ ਜੀ भावे अद्धा घंटा पंद्रह मिनट करो पर पूरी सावधानी पूरी एकागरता दो घंटा किता है ना कोई एकाग्रता ना सावधानी ए भी मैं अर्ज करते हैं। पूरी एकाग्रता सावधानी बड़ी मानसिक मेहनत है मुशक्कत है गालना है एवे नहीं ਕਮ ਹੁੰਦਾ ਮਹਾਰਾਜ ਤਾਂ ਹੀ ਕਹਿੰਦੇ ਨੇ ਜਿਨੇ ਨਾਮ ધਿਆਇਆ ਗਏ ਮਸ਼ੱਕਤ ਘਾ ਬੜੀ ਮਸ਼ੱਕਤ ਹੈ ਮੇਰੀ ਜ਼बान ਵਾਹਿਗੁਰੂ ਵਾਹਿਗੁਰੂ ਕਰ ਰਹੀ ਹੈ ਸਰੀਰਕ ਕਰਮ ਹੈ ਪਰ ਇਸ ਵਿੱਚ ਮਨ ਪੂਰਾ ਸ਼ਾਮਲ ਹੈ ਮਨ ਸੁਣ ਰਿਹਾ ਹੈ ਬੜੀ ਮਸ਼ੱਕਤ ਹੈ ਜ਼ਵਾਨ ਨੂੰ ਮਨੋ ਕਰਾਜੀ ਕਰ ਲੈਂਦਾ ਹੈ ਮਨ ਰਾਜ਼ੀ ਨਹੀਂ ਹੁੰਦਾ ਨਹੀਂ ਹੁੰਦਾ ਵਿੱਚ ਹੱਥ ਸੇਵਾ ਕਰ ਰਹੇ ਹੁੰਦੇ ਨੇ ਮਨ ਸ਼ਰਦਾ ਹੀਣ ਹੁੰਦਾ ਜਿਸ ਕਰਮ ਦੇ ਚ ਪੂਰਾ ਮਨ ਨਹੀਂ ਹੈ ਉਹ ਕਰਮ ਨਹੀਂ ਲਿਖਿਆ ਜਾਂਦਾ ਇੱਕ ਦੂਜਾ ਨੁਕਤਾ ਵੀ ਬਿਆਨ ਕਰਦੇ ਹਾਂ ਤਾਂ ਕਿ ਗੱਲ ਪੂਰੀ ਹੋ ਜਾਏ ਹਰ ਬੁਰੇ ਕਰਮ ਦੇ ਚ ਮਨ ਪੂਰਾ ਹੁੰਦਾ ਹੈ ਲਿਖਿਆ ਜਾਂਦਾ ਹੈ ਹਰ ਬੁਰੇ ਕਰਮ ਦੇ ਸਾਵਧਾਨੀ ਪੂਰੀ ਆਉਂਦੀ ਹੈ ਹਰ ਬੁਰੇ ਕਰਮ ਦੇ ਵਿੱਚ ਇਕਾਗਰਤਾ ਪੂਰੀ ਆਉਂਦੀ ਹੈ ਕਿਉਂ ਖਤਰਾ ਹੈ ਸਮਾਜ ਦਾ ਖਤਰਾ ਹੈ ਕਾਨੂੰਨ ਦਾ ਖਤਰਾ ਹੈ ਤਾਂ ਬੁਰਾ ਕਰਮ ਲਿਖਿਆ ਜਾਂਦਾ ਹੈ ਸ਼ੁਭ ਕਰਮ ਪ੍ਰਭੂ ਦਾ ਨਾਮ ਜਪਣਾ ਇਹ ਅੰਦਰ ਲਿਖਿਆ ਨਹੀਂ ਜਾਂਦਾ ਕਿਉਂ ਇਕਾਗਰਤਾ ਨਹੀਂ ਆਉਂਦੀ ਸਾਵਧਾਨੀ ਨਹੀਂ ਆਉਂਦੀ ਕੀ ਤਰਕ ਖੜੀ ਹੋਵੇਗੀ ਵਾਹਿਗੁਰੂ ਵਾਹਿਗੁਰੂ ਆਖਣ ਦੀ ਸਾਵਧਾਨੀ ਕਿਉਂ ਨਹੀਂ ਇਕਾਗਰਤਾ ਕਿਉਂ ਨਹੀਂ ਖਤਰਾ ਤੇ ਕੋਈ ਹੈ ਨਹੀਂ ਉਲਟਾ ਲੋਕੀ ਉਪਮਾ ਕਰਨ ਦੇਣ ਜਪ ਕਰਦਾ ਜੀ ਅੰਮ੍ਰਿਤ ਵੇਲੇ ਉੱਠਦਾ ਜੀ ਨਿਤਨੇਮ ਕਰਦਾ ਹੈ ਤੇ ਜੀ ਗੁਰਦੁਆਰੇ ਜਾਂਦਾ ਹੈ ਇਹ ਤੇ ਬੜਾ ਸਤਸੰਗੀ ਹੈ ਲੋਕੀ ਤੇ ਉਪਮਾ ਕਰਨ ਲੱਗ ਪੈਂਦੇ ਖਤਰਾ ਤੇ ਕੋਈ ਹੈ ਨਹੀਂ ਲੋਕੀ ਤੇ ਵਾ ਵਾ ਕਰਨ ਲੱਗ ਪੈਂਦੇ ਲੋਕੀ ਤੇ ਬੜੀ ਪ੍ਰਤਿਸ਼ਠਾ ਦੇਣ ਲੱਗ ਪੈਂਦੇ ਨੇ ਖਤਰਾ ਤੇ ਕੋਈ ਹੈ ਨਹੀਂ ਉਮੀਦ ਇਹ ਗੱਲ پکڑਦੇ ਚਾਹੀਏ ਹੋਵੇਗੀ ਚਲੋ ਮੈਂ ਇੱਕ ਦਫਾ ਫਿਰ ਦੌੜਾਂ ਨਾ ਹਰ ਬੁਰੇ ਕਰਮ ਦੇ ਵਿੱਚ ਮਨ ਪੂਰਾ ਹੁੰਦਾ ਹੈ ਚੋਰੀ ਹੈ ਯਾਰੀ ਹੈ ਠੱਗੀ ਹੈ ਕੋਈ ਵੀ ਅਨਰਥ ਹੈ ਉਹਦੇ ਚ ਮਨ ਪੂਰਾ ਹੁੰਦਾ ਹੈ ਸਾਵਧਾਨੀ ਵੀ ਹੁੰਦੀ ਹੈ एकाग्रता ਵੀ ਆਉਂਦੀ ਹੈ ਕਿਉਂ ਖਤਰਾ ਹੈ ਸਮਾਜ ਦਾ ਖਤਰਾ ਹੈ ਕਾਨੂੰਨ ਦਾ ਖਤਰਾ ਹੈ ਇਸ ਵਾਸਤੇ ਦਾਰਸ਼ਨਿਕ ਅੱਜ ਕਹਿ ਰਹੇ ਨੇ ਰੋਜ਼ ਰੋਜ਼ ਸਾਰੀ ਮਾਨਵਤਾ ਸਾਰਾ ਸੰਸਾਰ ਬੁਰਾ ਹੁੰਦਾ ਜਾ ਰਿਹਾ ਹੈ ਬੁਰਾ ਹੁੰਦਾ ਜਾ ਰਿਹਾ ਹੈ ਰੋਜ਼ ਰੋਜ਼ ਸਾਰੀ ਮਾਨਵਤਾ ਤੇ ਸਾਰਾ ਸੰਸਾਰ ਭਲਾਈ ਹੀਣ ਹੁੰਦਾ ਜਾ ਰਿਹਾ ਹੈ ਨੇਕੀਆਂ ਤੋਂ ਹੀਣ ਹੁੰਦਾ ਜਾਂਦਾ ਹੈ ਕਾਰਨ ਹਰ ਬੁਰੇ ਕਰਮ ਵਿੱਚ ਮਨ ਪੂਰਾ ਹੁੰਦਾ ਹੈ ਹਰ ਬੁਰੇ ਕਰਮ ਦੇ ਵਿੱਚ ਇਕਾਗਰਤਾ ਪੂਰੀ ਹੁੰਦੀ ਹੈ ਹਰ ਬੁਰੇ ਕਰਮ ਦੀ ਸਾਵਧਾਨੀ ਪੂਰੀ ਹੁੰਦੀ ਅੰਦਰ ਲਿਖੀ ਜਾਂਦੀ ਹੈ ਇਕਾਗਰਤਾ ਪੂਰੀ ਕਿਉਂ ਆਉਂਦੀ ਹੈ ਖਤਰਾ ਹੈ समाज देख सकता है मैं चोरी कर दर्थ करते कानून देख सकता है मनुख समाज नजर चो गिर सकता है कानून की पकड़ सकता है। समाज इस तो गिरा देगा कानून इस हथकड़िया पा देगा जेल दे सुट देगा तो खतरा है खतरा है ਦੀ ਇਕਾਗਰਤਾ ਪੂਰੀ ਆਉਂਦੀ ਹੈ ਸਾਵਧਾਨੀ ਪੂਰੀ ਆਉਂਦੀ ਹੈ ਨੇਕ ਕੰਮਾਂ ਦੇ ਵਿੱਚ ਸਭ ਤੋਂ ਵੱਡਾ ਨੇਕ ਕੰਮ ਹੈ ਪ੍ਰਭੂ ਦਾ ਨਾਮ ਜਪਣਾ ਤੇ ਦੁਨੀਆ ਭਰ ਦੇ ਅਵਤਾਰੀ ਪੁਰਸ਼ ਕਹਿੰਦੇ ਨਾਮ ਜਪੋ ਪੂਰੀ ਇਕਾਗਰਤਾ ਨਾਲ ਪੂਰੇ ਮਨ ਨਾਲ